ਬਹੁਤ ਹੀ ਸਤਿਕਾਰਯੋਗ ਪੱਤਰਕਾਰ ਸਹਿਬਾਨ ਅੱਜ ਸưngਤ ਕਿਸਾਨ ਮੋਰਚਾ ਪੰਜਾਬ ਚੈਪਟਰ ਦੀ ਇਹ ਮੀਟਿੰਗ ਹੋਈ ਹੈ ਜਿਸ ਦੇ ਵਿੱਚ ਸਾਰੇ ਜਥੇਬੰਦੀਆਂ ਦੇ ਆਗੂ ਸਹਿਬਾਨ ਉਗਰਾਹਾ ਸਾਹਿਬ ਪਨੇਰ ਸਾਹਿਬ ਗੋਲੇਵਾਲ ਸਾਹਿਬ ਜੰਗਵੀਰ ਚੋਹਾਨ ਅਰਜਿੰਦਰ ਸਿੰਘ ਟਾਂਡਾ ਨਰਪਾਲ ਸਿੰਘ ਢੁੱਡੀਕੇ ਪ੍ਰੇਮ ਸਿੰਘ ਭੰਗੂ ਹਰਿੰਦਰ ਸਿੰਘ ਲਖੋਵਾਲ ਡਾਕਟਰ ਸਤਨਾਮ ਸਿੰਘ ਗੰਜਾਰਾ ਮੋਤਾ ਸਿੰਘ ਜੀ ਬੁਰਜੇ ਦੇ ਇਹ ਸਾਰੇ ਪ੍ਰੈਸ ਕਾਨਫਰੰਸ ਦੇ ਵਿੱਚ ਹਾਜ਼ਰ ਨੇ। ਅੱਜ ਅਸੀਂ ਅੱਜ ਅਸੀਂ ਬਹੁਤ ਹੀ ਗੰਭੀਰਤਾ ਨਾਲ ਸਰਦਾਰ ਜਗਜੀਤ ਸਿੰਘ ਡੱਲੇਵਾਰ ਜਿਨ੍ਹਾਂ ਦਾ ਮਰਨ ਵਰਤਾਜ 29ਵੇਂ ਦਿਨ ਚ ਦਾਖਲ ਹੋ ਚੁੱਕਿਆ ਹੈ। ਉਹਨਾਂ ਦੀ ਤੇਜ਼ੀ ਨਾਲ ਵਿਗੜ ਰਹੀ ਹਾਲਤ ਔਰ ਉਹਨਾਂ ਦੀ ਜਾਨ ਨੂੰ ਜਿਹੜਾ ਖਤਰਾ ਖੜਾ ਹੋਇਆ ਹੋਇਆ ਉਸ ਬਾਰੇ ਬੜੀ ਚਿੰਤਾ ਵੀ ਪ੍ਰਗਟ ਕੀਤੀ ਹੈ ਗੰਭੀਰਤਾ ਨਾਲ ਸਮੁੰਦੈ ਨੂੰ ਵਿਚਾਰਿਆ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਉਹਨਾਂ ਦਾ ਵੀ ਅਸੀਂ ਨੋਟਿਸ ਲਿਆ ਔਰ ਸਰਕਾਰ ਜਿਸ ਨੇ ਬਹੁਤ ਅੜੀਲ ਉਤੀਰਾ ਕੇਂਦਰ ਸਰਕਾਰ ਔਰ ਪੰਜਾਬ ਸਰਕਾਰ ਪਿਛਲੇ 29 ਦਿਨਾਂ ਤੋਂ ਇਸ ਮੋਰਚੇ ਬਾਰੇ ਇਹਨਾਂ ਦੀਆਂ ਮੰਗਾਂ ਬਾਰੇ ਸਾਡੇ ਬਹੁਤ ਹੀ ਸਤਕਾਰਯੋਗ ਵੱਡੇ ਆਗੂ ਜੋ ਦਿੱਲੀ ਦੇ ਅੰਦੋਲਨ ਦੇ ਵਿੱਚ ਰਹੇ ਉਹਨਾਂ ਦੀ ਵਿਗੜ ਰਹੀ ਹਾਲਤ ਬਾਰੇ ਜਿਹੜੇ ਚੁੱਪ ਕਰਕੇ ਬੈਠੇ ਆ ਉਹਨਾਂ ਨੂੰ ਵੀ ਬਹੁਤ ਕੰਡੈਮ ਕੀਤਾ ਨਿੰਦਾ ਕੀਤੀ ਹੈ ਇਸ ਲਈ ਸਾਨੂੰ ਬਹੁਤ ਫਿਕਰਬੰਦੀ ਹੈ ਸਰਕਾਰ ਨੂੰ ਚਾਹੀਦਾ ਸੀ ਕਿ ਹੁਣ ਤੱਕ ਉਹ ਦਖਲ ਦੰਦੇ ਪੰਜਾਬ ਸਰਕਾਰ ਵੀ ਉਸ ਸੈਂਟਰ ਸਰਕਾਰ ਵੀ ਮੰਗਾਈ ਪ੍ਰਵਾਨ ਕਰਦੇ ਔਰ ਉਸ ਵੱਡੇ ਆਗੂ ਦੀ ਜਿਹੜੀ ਜ਼ਿੰਦਗੀ ਹੈ ਉਹ ਉਸ ਨੂੰ ਬਚਾਉਣ ਲਈ ਕੋਈ ਪਹਿਲ ਕਦਮੀ ਕਰਦੇ ਪਰ ਬਹੁਤ ਮੰਦਭਾਗੀ ਗੱਲ ਹੈ ਕਿ ਸਰਕਾਰ ਬਿਲਕੁਲ ਚੁੱਪ ਕਰੀ ਬੈਠੀ ਹੈ ਅੱਜ ਅਸੀਂ ਕੰਡੈਮ ਕੀਤਾ ਹੈ ਖਾਸ ਕਰਕੇ ਪੰਜਾਬ ਗਵਰਨਮੈਂਟ ਨੂੰ ਜਿਹੜੀ ਸਾਡਾ ਮੁੱਖ ਮੰਤਰੀ ਸਦਾ ਭਗਵੰਦ ਸਿੰਘ ਮਾਨ ਜਦੋਂ ਇਹ ਮੋਰਚਾ ਸ਼ੁਰੂ ਹੋਇਆ ਸੀ ਤੁਹਾਨੂੰ ਯਾਦ ਹੈ ਕਿ ਚੰਦ ਦਿਨਾਂ ਬਾਅਦ ਹੀ ਉਹ ਸੈਂਟਰ ਤੋਂ ਤਿੰਨ ਬੰਦੇ ਦੀ ਟੀਮ ਲੈ ਕੇ ਇੱਥੇ ਤਿੰਨ ਮੀਟਿੰਗਸ ਕਰਵਾਈਆਂ ਸੀ ਤੇ ਅੱਜ ਇੰਨੇ ਦਿਨ ਹੋ ਗਏ ਮੋਰਚਾ ਚੱਲਦੇ ਨੂੰ ਵੀ 10 ਮਹੀਨੇ ਹੋ ਗਏ ਔਰ ਮਰਦਮਦਰ ਤੇ ਬੈਠਾ ਨੂੰ 29 ਦਿਨ ਹੋ ਗਏ ਅੱਜ ਉਹ ਪੰਜਾਬ ਦਾ ਮੁੱਖ ਮੰਤਰੀ ਕਿਤੇ ਲੱਭਦਾ ਨਹੀਂ ਨਾ ਉਸਦੇ ਕੈਬਨਿਟ ਵਜ਼ੀਰ ਕਿਤੇ ਲੱਭਦੇ ਨੇ ਨਾ ਕੋਈ ਹਰ ਨਾਰਾ ਮਾਰਦੇ ਨੇ ਨਾ ਕੋਈ ਉਥੇ ਪਤਾ ਲੈਣ ਜਾਂਦਾ ਇਸ ਗੱਲ ਲਈ ਅਸੀਂ ਉਹਨਾਂ ਦੀ ਬਹੁਤ ਕੋਰ ਨਿੰਦਾ ਕਰਦੇ ਹਾਂ ਨਾਲ ਸੈਂਟਰ ਗਵਰਨਮੈਂਟ ਵੀ ਭਾਵੇਂ ਉਹਨਾਂ ਦਾ ਜੋ ਮਰਜ਼ੀ ਕੋਈ ਕਹਿਣ ਪਰ ਹੁਣ ਤੱਕ ਕਿਸੇ ਨੇ ਬਿਲਕੁਲ ਇਸ ਗੱਲ ਬਾਰੇ ਇੱਕ ਸ਼ਬਦ ਮੂੰਹ ਨਹੀਂ ਬੋਲਿਆ ਕੱਲ ਪ੍ਰਧਾਨ ਮੰਤਰੀ ਜੀ ਤੁਸੀਂ ਪੜਿਆ ਕਿ ਉਹ ਦਿਵਸ ਸੀ ਕੱਲ ਉਸ ਤੇ ਵੀ ਹੋਰ ਹੋਰ ਗੱਲਾਂ ਤਾਂ ਬਥੇਰੀਆਂ ਕੀਤੀਆਂ ਫਾਰਮਰਸ ਬਾਰੇ ਪਰ ਇਸ ਦਾ ਇੱਕ ਜ਼ਿਕਰ ਤੱਕ ਨਹੀਂ ਕੀਤਾ ਹੈ ਜਿਹੜਾ ਬਹੁਤ ਨਿੰਦਣਯੋਗ ਹੈ ਇਸ ਲਈ ਅੱਜ ਸਿੰਮਿਤ ਕਿਸਾਨ ਮੋਰਚਾ ਨੇ ਇਹ ਫੈਸਲਾ ਕੀਤਾ ਹੈ ਫੌਰੀ ਅਸੀਂ ਤੁਹਾਡੀ ਜਾਣਕਾਰੀ ਲਈ ਜੋ ਏਕਤਾ ਦਾ ਪ੍ਰੋਸੈਸ ਚੱਲ ਰਿਹਾ ਸੀ ਉਸ ਏਕਤਾ ਦੇ ਪ੍ਰੋਸੈਸ ਨੂੰ ਅਸੀਂ ਬਹੁਤ ਪੋਜੀਟਿਵਲੀ ਲਿਆ ਹੈ ਅਸੀਂ ਤਾਂ ਪਿੱਛੇ ਮਾਰਚ ਦੇ ਵਿੱਚ ਵੀ ਜਿਹੜਾ ਪ੍ਰੋਸੈਸ ਸ਼ੁਰੂ ਕੀਤਾ ਸੀ ਚਲੋ ਕਿਸੇ ਗੱਲ ਕਰਕੇ ਨਹੀਂ ਅੱਗੇ ਕੋਤੇ ਪਰ ਜੋ ਲੈਟਰ ਉਹਨਾਂ ਦਾ ਆਇਆ ਸੀ ਉਸ ਲਈ ਸਿੰਮਿਤ ਕਿਸਾਨ ਮੋਰਚਾ ਦੀ ਆਲ ਇੰਡੀਆ ਦੀ 6 ਮੈਂਬਰੀ ਕਮੇਟੀ 21 ਤਾਰੀਖ ਨੂੰ ਦੁੱਖਨਵਾਰਨ ਸਾਹਿਬ ਪਟਿਆਲਾ ਵਿਕੇ ਉਹਨਾਂ ਨਾਲ ਮੀਟਿੰਗ ਕੀਤੀ ਸੀ ਜਿਹਦੇ ਵਿੱਚ ਉਹਨਾਂ ਮੋਰਚਾਂ ਦੇ ਸਾਥੀ ਆਏ ਸੀ ਔਰ ਉਹ ਮੀਟਿੰਗ ਬਹੁਤ ਹੀ ਅੱਛੇ ਮਾਹੌਲ ਦੇ ਵਿੱਚ ਹੋਈ ਤੁਸੀਂ ਖਬਰਾਂ ਵਿੱਚ ਪੜੀਆਂ ਦੋਹੇ ਪਾਸੋਂ ਯਤਨ ਹੋਏ ਕਿ ਇਹ ਬਹੁਤ ਵੱਡੀ ਲੜਾਈ ਐ ਐਮਐਸਪੀ ਦੀ ਇਸ ਨੂੰ ਜਿੱਤਣ ਲਈ ਬਹੁਤ ਵੱਡਾ ਸੰਘਰਸ਼ ਚਾਹੀਦਾ ਇਸ ਲਈ ਸਾਨੂੰ ਰਲ ਕੇ ਲੜਿਆ ਜਾਵੇ ਏਕਤਾ ਦੇ ਯਤਨ ਕੀਤੇ ਜਾਣ ਬੜੀ ਹੰਮੱਖੀ ਮੀਟਿੰਗ ਸੀ ਔਰ ਉਥੇ ਫੈਸਲਾ ਕੀਤਾ ਹੈ ਕਿ ਇਸ ਪ੍ਰੋਸੈਸ ਨੂੰ ਇਸ ਤਰ੍ਹਾਂ ਹੀ ਅੱਗੇ ਤੋਰਿਆ ਜਾਏ। ਇਸ ਪ੍ਰੋਸੈਸ ਨੂੰ ਚੱਲਦਾ ਰੱਖਿਆ ਜਾਏ ਕਿਉਂਕਿ ਲੰਬੇ ਸਮੇਂ ਤੋਂ ਜਿਹੜਾ ਪ੍ਰੋਸੈਸ ਟੁੱਟਿਆ ਹੁੰਦਾ ਹੈ ਉਹ ਇੱਕ ਮੀਟਿੰਗ ਦੇ ਵਿੱਚ ਏਕਤਾ ਸੰਭਵ ਨਹੀਂ ਹੁੰਦੀ। ਪਰ ਇੰਟੈਂਸ਼ਨ ਦੋਵੇਂ ਪਾਸੇ ਪੋਜੀਟਿਵ ਹੈ। ਅਸੀਂ ਵੀ ਪੋਜੀਟਿਵ ਆ ਉਹ ਵੀ ਪੋਜੀਟਿਵ ਸਨ ਕਿ ਸਾਰੀਆਂ ਕਿਸਾਨਾਂ ਦੀ ਸਮੂਹ ਮੰਗਾ ਨੂੰ ਐਮਐਸਪੀ ਉਸਦੇ ਦੂਜੇ ਮਸਲੇ ਦਲੇਵਾਸ ਆਫ ਦੀ ਸਿਹਤ ਜਿਹੜੀ ਵਿਗੜ ਰਹੀ ਹੈ ਉਹਨੂੰ ਧਿਆਨ ਚ ਰੱਖਦੇ ਹੋਏ ਅਸੀਂ ਇਸ ਤਰ੍ਹਾਂ ਏਕਤਾ ਦੇ ਅਮਲ ਨੂੰ ਇਸ ਨੂੰ ਅੱਗੇ ਵਧਾਈਏ ਇਹ ਵੀ ਅੱਜ ਫੈਸਲਾ ਕੀਤਾ ਦੂਜਾ ਫੈਸਲਾ ਕੀਤਾ ਕਿ ਫੌਰੀ ਇਸ ਦੇ ਵਿੱਚ ਅਸੀਂ ਅੱਜ ਫੈਸਲਾ ਕੀਤਾ ਹੈ ਕਿ ਦੇਸ਼ ਦੇ ਰਾਸ਼ਟਰਪਤੀ ਨੂੰ ਜਾਂ ਜੇ ਉਹ ਅਵੇਲੇਬਲ ਨਾ ਹੋਣ ਤਾਂ ਖੇਤੀਬਾੜੀ ਮੰਤਰੀ ਨੂੰ ਇੱਕ ਵਫ਼ਦ ਸੰਗਠਿਤ ਕਿਸਾਨ ਮੋਰਚਾ ਪੰਜਾਬ ਦਾ ਉਹਦੇ ਵਿੱਚ ਦੂਜੇ ਸਾਥੀ ਵੀ ਹੋ ਸਕਦੇ ਨੇ ਸੰਗਠਿਤ ਕਿਸਾਨ ਮੋਰਚੇ ਦੇ ਇੱਕ ਇੱਕ ਸਾਥੀ ਜਿਹੜਾ ਉਹਨਾਂ ਵੀ ਸ਼ਾਮਲ ਹੋਵੇ ਅਸੀਂ ਰਾਸ਼ਟਰਪਤੀ ਸਾਹਿਬ ਤੋਂ ਟਾਈਮ ਜਿਹੜਾ ਜਨਵਰੀ ਦੇ ਪਹਿਲੇ ਹਫਤੇ ਲੈਂਣ ਦੀ ਕੋਸ਼ਿਸ਼ ਕਰ ਰਹੇ ਆ ਜੇ ਉਹ ਨਾ ਮਿਲੇ ਤਾਂ ਕੀਤੇਵਾਰੀ ਮੰਤਰੀ ਹੋਣ ਤਾਂ ਕਿ ਜ਼ੋਰ ਦੇ ਕੇ ਕਹੀਏ ਕਿ ਤੁਸੀਂ ਕੁੰਮ ਕਰਨ ਨੀਂਦ ਨਾ ਸੋ ਢਖਲ ਦੋ ਜਲਦੀ ਇੱਡਾ ਵੱਡਾ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਨੇ ਉਹ ਨਾਜਿਕ ਹੋਏ ਹੋਏ ਆ ਬਾਰਡਰਸ ਦੇ ਉੱਪਰ ਸਾਥੀ ਬੈਠੇ ਨੇ ਲੰਬੇ ਸਮੇਂ ਤੋਂ ਰਿਪ੍ਰੈਸ਼ਨ ਬਹੁਤ ਸਰਕਾਰ ਕਰ ਰਹੀ ਹੈ ਰਿਪ੍ਰੈਸ਼ਨ ਨੂੰ ਬਾਰ ਬਾਰ ਕੰਡਮਨ ਕੀਤਾ ਕਿੰਨੀਆਂ ਜਾਨਾਂ ਵੀ ਚਲੀ ਗਈਆਂ ਇਸ ਕਰਕੇ ਅਸੀਂ ਜਲਦੀ ਹੀ ਟਾਈਮ ਲੈ ਕੇ ਆਮੇ ਰਾਸ਼ਪਤੀ ਸਾਹਿਬ ਦੇਣ ਜਾਂ ਖੇਤੀਬਾੜੀ ਮੰਤਰੀ ਦੇਣ ਜਨਵਰੀ ਦੇ ਪਹਿਲੇ ਹਫਤੇ ਸਯੁੰਗਤ ਕਿਸਾਨ ਮੋਰਚਾ ਦਾ ਡੈਪੂਟੇਸ਼ਨ ਹੈ ਉਹਨਾਂ ਨੂੰ ਮਿਲੇਗਾ ਜਿਸ ਤਰ੍ਹਾਂ ਪਿਛਲੇ ਸਮੇਂ ਸੀ گورنر ਸਾਹਿਬ ਨੂੰ ਮਿਲ ਕੇ ਬੇਨਤੀ ਕੀਤੀ ਸੀ ਕਿ ਤੁਸੀਂ ਇੰਟਰਫੇਅਰ ਕਰੋ ਦਖਲ ਦਿਓ ਜਲਦੀ ਇਹ ਸਿਚੁਏਸ਼ਨ ਦੇ ਜਿਹੜੀ ਗੰਬੀਰ ਹੈ ਬਹੁਤ ਵੋਲੇਟਾਈਲ ਹੈ ਜੇ ਕੋਈ ਖੁਦ انا ਖਾਸਤਾ ਇਹ ਵੀ ਗੱਲ ਹੋ ਜਵੇ ਤਾਂ ਪੰਜਾਬ ਦੇ ਵਿੱਚ ਹਾਲਾਤ ਬਹੁਤ ਨਾਜ਼ੁਕ ਹੋ ਸਕਦੇ ਨੇ ਲੈਂਡ ਆਰਡਰ ਦੀ ਪ੍ਰੋਬਲਮ ਵੀ ਕ੍ਰੀਏਟ ਹੋ ਸਕਦੀ ਹੈ ਅਸੀਂ ਇਸ ਗੱਲ ਤੋਂ ਬਹੁਤ ਵਰੀਡ ਹੈ ਸੋ ਇਸ ਲਈ ਅਜਿਹਾ ਫੈਸਲਾ ਕੀਤਾ ਹੈ ਅਸੀਂ ਅਗਲਾ ਪ੍ਰੋਗਰਾਮ ਵੀ ਕੁਝ ਜਿਹੜਾ ਫੈਸਲਾ ਕੀਤਾ ਜਿਹੜੀਆਂ ਰਹਿੰਦੀਆਂ ਮੰਗਾਂ ਨੇ ਮੋਰਚੇ ਦੀਆਂ ਜਿਵੇਂ ਖੇਤੀਬਾੜੀ ਨੀਤੀ ਆਈ ਹੈ ਦੂਜੀਆਂ ਮੰਗਾਂ ਪਿੱਛੇ ਜਿਹੜੀਆਂ ਮੋਰਚੇ ਦੇ ਰਹੀ ਉਹਨਾਂ ਬਾਰੇ ਲੜਾਈ ਉਹਦੇ ਬਾਰੇ ਵੀ ਜੋ ਅਗਲਾ ਪ੍ਰੋਗਰਾਮ ਸੀ ਤੈਅ ਕੀਤਾ ਹੈ ਉਹ ਨਰਪੈ ਸਿੰਘ ਢੁੱਡੀਗੇ ਉਹ ਤੁਹਾਨੂੰ ਦੱਸਣਗੇ ਸਾਥੀਓ ਕਿਸਾਨ ਮੰਗਾਂ ਬਾਰੇ ਬੋਨ ਆਨ ਕਰਨਾ ਚਾਹਤੇ ਪ੍ਰਸ਼ਾਣ ਸਾਥੀਓ ਅਸੀਂ ਕਿਸਾਨ ਮੰਗਾਵਰੇ ਜਿਹੜੀਆਂ ਪਿਛਲੇ ਦਿੱਲੀ ਮੋਰਚੇ ਵੇਲੇ ਬਕਾਇਆ ਰਹਿ ਗਈਆਂ ਸੀ ਉਹਨਾਂ ਬਾਰੇ ਤੇ ਨਾਲ ਜਿਹੜਾ ਤਿੰਨ ਕਾਨੂੰਨਾਂ ਦਾ ਖਰੜਾ ਦੁਆਰਾ ਉਹਨਾਂ ਨੇ ਪੰਜਾਬ ਗਵਰਨਮੈਂਟ ਨੂੰ ਭੇਜਤਾ ਵੀ ਉਹ ਪਾਸ ਕਰੇ ਇਸ ਖਰੜੇ ਨੂੰ ਉਹਦੇ ਖਿਲਾਫ ਅਸੀਂ ਕੱਲ 23 ਤਰੀਕ ਜਿਹੜੀ ਨੰਗੀ ਆ ਸਾਰੇ ਡਿਸਟ੍ਰਿਕਟ ਹੈੱਡਕੁਆਟਰਾਂ ਤੇ ਵੱਡੇ ਮੁਜ਼ਾਹਰੇ ਜਲਸੇ ਕੀਤੇ ਆ ਤੇ ਇਸੇ ਕੜੀ ਦੇ ਤਹਿਤ ਤੇ ਕੁਝ ਪੰਜਾਬ ਦੀਆਂ ਮੰਗਾਂ ਜਿਵੇਂ ਹਰ ਖੇਤ ਤੱਕ ਨਹਿਰੀ ਪਾਣੀ ਵਪਾਰ ਖੋਲਿਆ ਜਾਵੇ ਪਾਕਿਸਤਾਨ ਦੇ ਨਾਲ ਇਹ ਸਾਰੇ ਮਾਮਲੇ ਤੇ ਅਸੀਂ 9 ਤਰੀਕ ਨੂੰ ਮੋਗੇ 'ਚ ਬਹੁਤ ਵੱਡਾ ਇਕੱਠ ਕਰਨ ਦਾ ਫੈਸਲਾ ਕੀਤਾ ਹੈ ਇਸ ਤੋਂ ਅੱਗੇ ਇਸ ਜਿਹੜਾ ਅੰਦੋਲਨ ਹੈ ਇਹਨੂੰ ਤੇਜ਼ ਕੀਤਾ ਜਾਊ ਸਾਨੂੰ ਐ ਲੱਗਦਾ ਕਿਸਾਨ ਜਥੇਬੰਦੀਆਂ ਨੂੰ ਜਿਹੜਾ ਅਸੀਂ ਤਿੰਨ ਕਾਨੂੰਨ ਵਾਪਸ ਕਰਾ ਕੇ ਆਏ ਆ ਉਹਨੂੰ ਨਵੀਂ ਸ਼ਕਲ ਦੇ ਵਿੱਚ ਹੁਣ ਸਟੇਟਾਂ ਨੂੰ ਕਹਿ ਕੇ ਵੀ ਸਟੇਟਾਂ ਦਾ ਮਾਮਲਾ ਖੇਤੀਬਾੜੀ ਦਾ ਤੇ ਉਹ ਸਟੇਟਾਂ ਨੂੰ دیتا ਵੀ ਤੁਸੀਂ ਪਾਸ ਕਰਕੇ ਭੇਜੋ ਇਹ ਤੇ ਉਹ ਇਹ ਅੰਦੋਲਨ ਨੂੰ ਅਸੀਂ ਪੂਰੀ ਸ਼ਿੱਦਤ ਦੇ ਨਾਲ ਤੇਜ਼ ਕਰਾਂ ਟੰਡਾ ਸਾਹਿਬ ਸਪਸ਼ਟ ਕਰਦੇ ਹੋ ਹਾਂਜੀ ਸਾਨੀ ਮੰਗਾ ਸਰਪੂ ਦੇ ਖਨੌਰੀ ਬਾਰਡਰ ਤੇ ਨਾਲ ਹੋਰ ਕੀ ਹੈ ਜੀ ਆ ਜਿਹੜਾ ਨਵਾਂ ਖੜੜਾ ਆਇਆ ਰੋਣਾ ਖੇਤੀਬਾੜੀ ਨੀਤੀ ਇਹ ਖੇਤੀਬਾੜੀ ਨੀਤੀ ਤੇ ਖੜਾ ਆਇਆ ਉਹ ਤਿੰਨ ਕਾਨੂੰਨ ਹੀ ਐ ਉਹ ਤਿੰਨ ਕਾਨੂੰਨ ਦੇ ਰੂਪ ਚ ਵਾਪਸ ਆ ਗਿਆ ਤੇ ਹਦਾਇਤ ਕੀਤੀ ਆ ਆ ਸੈਂਟਰ ਗਵਰਨਮੈਂਟ ਨੇ ਵੀ ਇਹਨੂੰ ਮੰਨ ਲੋ ਪੰਜਾਬ ਗਵਰਨਮੈਂਟ ਨੂੰ ਇਹ ਕਿਹਾ ਇਹ ਨਹੀਂ ਕਿਹਾ ਵੀ ਤੁਸੀਂ ਇਹਨੂੰ ਸੋਚੋ ਉਹਨਾਂ ਨੂੰ ਕਿਹਾ ਤੁਸੀਂ ਇਸ ਗੱਲ ਨੂੰ ਸਾਡੇ ਸੁਝਾਅ ਨੂੰ ਮੰਨ ਲੋ ਤੇ ਪਾਸ ਕਰਾਓ ਇੱਕ ਚੀਜ਼ ਹੋਰ ਕਲੀਅਰ ਕਰ ਦੋ ਕਿ ਐਸ ਕੇ ਐਮ ਸ਼ੰਭੂ ਔਰ ਕਨੋੜੀ ਦੇ ਜਾਏਗਾ ਜਾਂ ਨਹੀਂ ਜਾਏਗਾ ਦੇਖੋ ਇਸ ਵਾਰੇ ਚਲੋ ਕਰੋ ਇਹ ਉਹਨਾਂ ਦਾ ਮੋਰਚਾ ਚੱਲ ਰਿਹਾ ਹੈ ਉਸ ਦੇ ਸਬੰਧ ਦੇ ਵਿੱਚ ਆਪਣੇ ਭੰਦੇਰ ਸਾਹਿਬ ਦੀ ਚਿੱਠੀ ਆਈ ਸੀ ਸਾਨੂੰ 21 ਤਰੀਕ ਨੂੰ ਉਹਨਾਂ ਦੇ ਨਾਲ ਬਹੁਤ ਪੋਜ਼ਿਟਿਵ ਸਾਡੀ ਗੱਲਬਾਤ ਹੋਈ ਹੈ ਤੇ ਉਹ ਚੱਲ ਰਹੀ ਹੈ ਵੀ ਅੱਗੇ ਕਿਸਾਨ ਮੰਗਾ ਤੇ ਆਪਾਂ ਇਵੇਂ ਲੱਗਦਾ ਹੈ ਮਤਲਬ ਇਹ ਕਹੀਏ ਤੈਨੂੰ ਹੋਇਆ ਕਿ ਜਾਂ ਤੈ ਕਿ ਕੀ ਕਹੀਏ ਨੂੰ ਹਾਂ ਨਾ ਨਹੀਂ ਦੇਖੋ ਸਾਡਾ ਮੋਰਚਾ ਅਲੱਗ ਚੱਲਦਾ ਹੈ ਇਹ ਉਸ ਮੋਰਚਾ ਆਪਦੇ ਢੰਗ ਨਾਲ ਚੱਲਦਾ ਉਹ ਜਿੰਨੇ ਚਲਾ ਰਹੇ ਆ ਬਾਕੀ ਅਸੀਂ ਉਹਨਾਂ ਦੀ ਸਿਹਤ ਬਾਰੇ ਚਿੰਤਾ ਤਾਂ ਤੇ ਉਹਦੇ ਲਈ ਰਾਸ਼ਟਰਪਤੀ ਨੂੰ ਜਿਵੇਂ ਮਿਲਦਾ ਆ ਦੀ ਨਹੀਂ ਨਹੀਂ ਸਾਡੀ ਬੇਨਤੀ ਹੈ ਦੇਖੋ ਜਿਹੜੇ ਸਾਥੀ ਮੋਰਚਾ ਚਲਾ ਰਹੇ ਆ ਇਹ ਉਹਨਾਂ ਦਾ ਪ੍ਰੈਰੋਗੇਟਿਵ ਹੈ ਪ੍ਰੋਗਰਾਮ ਦੇਣਾ ਅੱਗੇ ਪ੍ਰੋਗਰਾਮ ਤੈਅ ਕਰਨਾ ਇਹ ਸਾਡਾ ਪ੍ਰੈਰੋਗੇਟਿਵ ਤਾਂ ਹੈ ਨਹੀਂ ਪਰ ਅਸੀਂ ਉਹਨਾਂ ਦੀ ਮੰਗਾਂ ਬਾਰੇ ਕਿਉਂਕਿ ਮੰਗਾਂ ਤਾਂ ਸਾਰੀਆਂ ਸੇਮ ਨੇ ਐਮਐਸਬੀ ਦੀ ਲੀਗਲ ਗਾਰੰਟੀ ਦੂਜੀਆ ਮੰਗਾਂ ਕਰਜ਼ਾ ਇਹ ਸਾਰੀਆਂ ਸਕੀਮ ਦੀਆਂ ਮੰਗਾਂ ਨੇ ਇਕੱਠੇ ਇਸ ਬਾਰੇ ਲੜ ਰਹੇ ਆ ਅਸੀਂ ਉਹਨਾਂ ਮੰਗਾਂ ਬਾਰੇ ਜਰੂਰ ਲੜਾਈ ਹੈ ਉਹ ਬਿਨਾਂ ਚੱਲਣਾ ਐਸੀ ਬੱਲੇਵਾਲ ਸਾਹਿਬ ਨੇ ਵਾਹ ਪੇ ਬੋਲ ਦਿਆ ਹੈ ਕਿ ਆਰਪਾਰ ਕੀ ਲੜਾਈ ਹੈ ਉਹ ਮੈਂ ਤਾਂ ਇੱਥੇੋਂ ਉਟੂੰਗਾ ਨਹੀਂ ਜਾਨ ਜਾਏ ਤਾਂ ਜਾਏ ਪੰਗੋਜ਼ਾ ਸਾਹਿਬ ਤੁਸੀਂ ਸਟੈਂਡ ਕੇ ਸਾਥ ਹੈ ਜਾਂ ਆਪ ਨੂੰ ਰਿਕਵੈਸਟ karenge ki ਦੂਸਰੇ ਤਰੀਕੇ ਸਾਂ ਅੰਦੋਲਨ ਅੱਗੇ ਵਧਾएं ਜਾਂ ਅੰਸ਼ਨ ਖਤਮ کریں ਕਿਉਂਕਿ ਉਹਨਾਂ ਦੀ ਜਾਨ ਵੀ ਕਾਫੀ ਮਹੱਤਵਪੂਰਨ ਹੈ ਪੰਜਾਬ ਦੇ ਲਈ ਦੇਖੋ ਸਵਾਲ ਹੈ ਨਾ ਵੀ ਅੰਸ਼ਨ ਤੇ ਬੈਠਣਾ ਮਰਨ ਵਰਤ ਰੱਖਣਾ ਇਹ ਉਹਨਾਂ ਦਾ ਪ੍ਰੈਰੋਗੇਟਿਵ ਹੈ ਇਹ ਸਾਡਾ ਨਹੀਂ ਹੈ ਇਹ ਉਸ ਮੋਰਚੇ ਨੇ ਤੈਅ ਕੀਤਾ ਡੱਲੇਵਾਲ ਸਾਹਿਬ ਨੇ ਤੈਅ ਕੀਤਾ ਪਰ ਸਾਨੂੰ ਹਮਦਰਦੀ ਹੈ ਸਾਡਾ ਵੱਡਾ ਆਗੂ ਹੈ ਉਹਦੀ ਜਾਨ ਇਸ ਤਰ੍ਹਾਂ ਜਾਵੇ ਨਾ ਸੰਘਰਸ਼ ਲਈ ਅਜੇ ਬਹੁਤ ਜ਼ਰੂਰਤ ਹੈ ਉਹਨਾਂ ਦੀ ਇਸ ਲਈ ਸੀ ਹਰ ਕਦਮ ਲੈ ਰਹੇ ਹਾਂ ਉਹਨਾਂ ਦੀ ਜਾਨ ਨੂੰ ਬਚਾਉਣ ਲਈ ਸਰਕਾਰ ਨੂੰ ਪ੍ਰੈਸ਼ਰਾਈਜ਼ ਕਰ ਲਈ گورنر ਸਾਹਿਬ ਨੂੰ ਮਿਲੇ 23 ਤਰੀਕ ਨੂੰ ਛੋਟਾ ਤਾਂ ਨਹੀਂ ਸੀ ਜਿਹੜੇ ਕੱਲ ਸਾਰੇ ਪੰਜਾਬ ਦੇ ਵਿੱਚ ਸਾਰੀਆਂ ਥਾਵਾਂ ਤੇ ਵੱਡੇ ਤਰਨੇ ਮਜ਼ਾਰੇ ਹੋਏ ਆ ਇਹ ਉਹਦੇ ਲਈ ਇੰਡੀਆ ਸਾਰੇ ਸਾਰੇ ਇੰਡੀਆ ਦੇ ਵਿੱਚ ਇਹ ਇਹ ਕੋਈ ਛੋਟਾ ਉਹ ਨਹੀਂ ਸੀ ਬਹੁਤ ਸਾਰਾ ਪ੍ਰੋਬਲਮ ਕੀਤੇ ਤੁਸੀਂ ਜਾਣਾ ਨਹੀਂ ਚਾਹੁੰਦੇ ਜਾਂ ਉਹ ਬੁਲਾ ਨਹੀਂ ਰਹੇ ਗੱਲ ਅਲੀ ਕਿੱਥੇ ਹੈ ਜੀ ਸਿੱਧਾ ਸਪਸ਼ਟ ਸਵਾਲ ਹੈ ਜੀ ਇਹ ਇਹ ਵੀ ਸਪਸ਼ਟ ਕਰ ਦਿਓ ਵੀ ਤੁਸੀਂ ਨਹੀਂ ਜਾਓਗੇ ਹੁਣ ਉੱਥੇ ਜਾਂ ਜਾਓਗੇ ਗੱਲ ਕਿੱਥੇ ਅੜੀ ਵੀ ਇਹਦੇ ਨਾਲ ਹੀ ਦੰਦੇয়াল ਸਾਹਿਬ ਨੇ ਥੋੜੇ ਕੁਝ ਮੈਂਟ ਪਹਿਲਾਂ ਹੀ ਸਾਰੇ ਦੇਸ਼ ਨੂੰ ਅਪੀਲ ਕੀਤੀ ਆ ਵੀ ਸਾਰਾ ਦੇਸ਼ ਇੱਕ ਹੋਣਾ ਚਾਹੀਦਾ ਜੇ ਕਿਸਾਨਾਂ ਦੀਆਂ ਮੰਗਾਂ ਮਨਵਾਈਆਂ ਜਾਣ ਠੀਕ ਹੈ ਕੋਈ ਹਰਜ਼ ਨਹੀਂ ਹੈ ਸਾਰਾ ਦੇਸ਼ ਅਜੇ ਜੇ ਸਾਰੇ ਸਭ ਨਹੀਂ ਨਹੀਂ ਇਹ ਮੰਗਾ ਸਾਰੀ ਕਿਸਾਨੀ ਨੇ ਮੰਗਾ ਨੇ ਸਾਰਾ ਆਲ ਇੰਡੀਆ ਸਿੰਘੂਦ ਕਿਸਾਨ ਮੋਰਚਾ ਅਜ ਤਾ ਸਾਰੇ ਦੇਸ਼ ਦੇ ਵਿੱਚ ਐਕਸ਼ਨ ਕੀਤੇ ਨੇ ਇਹ ਸਾਰੀਆਂ ਮੰਗਾਂ ਦੇ ਉਪਰਸਤਾ ਚਾਹੁੰਦੇ ਆ ਅਸੀਂ ਅਸੀਂ ਚਾਹੁੰਦੇ ਆ ਸਮਝੀ ਲੜਾਈ ਹੋਵੇ ਸਾਡਾ ਇਹ ਹੈ ਜੀ ਪੈਦਿਕ ਨੋਟ ਬਾਕੀ ਤੋਂ ਮੈਂ ਤੁਹਾਡੇ 9 ਤਰੀਕ ਵਾਲੇ ਇਕੱਠ ਚ ਆ ਰਹੇ ਨੇ ਸੱਦਾ ਭੇਜੋਗੇ ਜਾਂ 30 ਤਰੀਕ ਵਾਲੇ ਬੰਦੇ ਵਿੱਚ ਤੁਸੀਂ ਸਵਤੰਤਰ ਕਰਦੇ ਹੋ ਕਿ ਨਹੀਂ ਕਰਦੇ ਇੱਕ ਇੱਕ ਲਫ਼ਜ਼ ਦੇ ਵਿੱਚ ਸਪਸ਼ਟ ਕਰ ਦੋ ਕਿ ਜਾਓਗੇ ਜਾਂ ਨਹੀਂ ਜਾਓਗੇ ਦੇਖੋ ਨਹੀਂ ਨਹੀਂ ਕੋਈ ਨਹੀਂ ਦੇਖੋ 30 ਤਰੀਕ ਵਾਲਾ ਜਿਹੜਾ ਸਾਡੇ ਨਾਲ ਕੋਈ ਡਿਸਕਸ ਕਰਕੇ ਤਾਂ ਕਿਸੇ ਐਕਸ਼ਨ ਦਿੱਤਾ ਨਹੀਂ ਹੈ ਉਹਨਾਂ ਦਾ 30 ਤਰੀਕ ਨਹੀਂ ਹੈ ਉਹਨਾਂ ਦਾ 24 ਨੂੰ ਵੀ ਹੈ 26 ਨੂੰ ਵੀ ਹੈ 30 ਨੂੰ ਵੀ ਹੈ ਠੀਕ ਹੈ ਅਲੱਗ-ਅਲੱਗ ਐਕਸ਼ਨ ਹੈ ਇਸ ਲਈ ਮੈਂ ਪਹਿਲਾਂ ਹੀ ਕਿਹਾ ਵੀ ਉਹਨਾਂ ਦਾ ਪ੍ਰੈਰੋਗੇਟਿਵ ਐਕਸ਼ਨ ਨਹੀਂ ਜਾਣਾ ਇਹ ਸਾਡਾ ਪ੍ਰੈਰੋਗੇਟਿਵ ਐਸਕੇਮ ਦਾ ਵੀ ਕਿਸ ਐਕਸ਼ਨ ਜਾਣਾ ਕਿਸੇ ਨਹੀਂ ਜਾਣਾ ਸਿੱਕ ਉਹਨਾਂ ਨੂੰ ਸਟਰੈਂਥਨ ਕਰਨ ਲਈ ਉਹਨਾਂ ਦੀ ਜਾਨ ਬਚਾਉਣ ਲਈ ਮੰਗਾਂ ਨੂੰ ਸਟੈਂਡ ਸਰਕਾਰ ਨੂੰ ਪ੍ਰੈਸ਼ਰ ਕਰਨ ਲਈ ਅਸੀਂ 23 ਤਰੀਕ ਨੂੰ ਕੋਈ ਛੋਟਾ ਦਾ ਹੈ ਨਹੀਂ ਸਾਰੇ ਦੇਸ਼ ਦਿੱਤਾ ਅਸੀਂ ਦੁਬਾਰਾ ਫੇਰ ਰਾਸ਼ਟਰਪਤੀ ਨੂੰ ਜਨਵਰੀ ਦੇ ਪਹਿਲੇ ਹਫਤੇ ਉਹ ਕਹਦ ਲਈ ਕਰ ਰਹੇ ਹਾਂ ਅਸੀਂ ਕਿਉਂਕਿ ਚਿੰਤਾਤ ਅਸੀਂ ਉਹਨਾਂ ਤੋਂ ਸਾਡਾ ਇਹ ਇਹ ਕਹਿੰਦੇ ਇਹ ਸਾਰੇ ਕਿਸਾਨ ਜੋ ਦੁਨੀਆ ਨੂੰ ਹੈ ਜਾਂ ਦੇਸ਼ ਹੈ ਉਹ ਇਕਜੁੱਟ ਨਹੀਂ ਹੈ ਆ ਮੀਨ ਆਪ ਲੋਕ ਕੀ ਮੰਨਤੇ ਹੈ ਆਪ ਲੋਕ ਇਕੱਠੇ ਹੈ ਕਿ ਅਗਰ ਲੱਗ ਦੇਖੋ ਹਮਾਰਾ ਕਹਿਣਾ ਇਹ ਹੈ ਕਿ ਹਮਾਰਾ ਏਕਤਾ ਦਾ ਪ੍ਰੋਸੈਸ ਜਾਰੀ ਹੈ ਏਕਤਾ ਦਾ ਪ੍ਰੋਸੈਸ ਜਾਰੀ ਹੈ ਹਮਾਰਾ ਅਭੀ ਟੁੱਟਾ ਨਹੀਂ ਹੈ ਕੋਈ ਬਾਤ ਨਹੀਂ ਸੋਸ਼ਲਿਸਟ ਜਥੇਬੰਦੀਆਂ ਜਾਂ ਲੈਫਟ ਨਾਲ ਸੰਬੰਧਤ ਹੈਗੀਆਂ ਉਹਨਾਂ ਦੀ ਅਪਰੋਚ ਦੇ ਕਾਰਨ ਇਹ ਕਹਿੰਦੇ ਲੈਫਟ ਨਾਲ ਜਿਹੜੀਆਂ ਸੰਬੰਧਿਤ ਜਥੇਬੰਦੀਆਂ ਉਹ ਨਹੀਂ ਚਾਹੁ ਨਹੀਂ ਅਜੇ ਹਰਪੁਰ ਜੇ ਨਹੀਂ ਲੈਫਟ ਵਾਲਿਆਂ ਉੱਥੇ ਹੀ ਬੈਠੀਆਂ ਨੇ ਉਹ ਕਰੂਗਾ ਸਰ ਬਿਲਕੁਲ ਇੱਕ ਤਰ੍ਹਾਂ ਕਿਥੋਂ ਤੱਕ ਸੋਸ਼ਲਿਸਟ ਵਾਲੀ ਗੱਲ ਆ ਜਿਹੜਾ ਐਸਕੇਐਮ ਹੈ ਕਿ ਕੋਈ ਇਕੱਲਾ ਸੋਸ਼ਲਿਸਟਾਂ ਦਾ ਨਹੀਂ ਹੈ ਇਹਦੇ ਵਿੱਚ ਬਹੁਤ ਸਾਰੇ ਜਿੱਥੇ ਬੰਦੀਆਂ ਕਾਦੀਆਂ ਲਖੋਆ ਸਾਹਿਬ ਜਿੱਥੇ ਬੰਦੀ ਹੈ ਆਪਣੀਆਂ ਹੋਰ ਕਿਸਾਨ ਯੂਨੀਅਨ ਹੈ ਇਹਦੇ ਵਿੱਚ ਜੇ ਇਹਨੂੰ ਕੋਈ ਲੈਫਟਾਂ ਲਈ ਇਹ ਕੋਈ ਆਰਗੇਨਾਈਜੇਸ਼ਨ ਹੈ ਲੈਫਟਾਂ ਦੀ ਆਰਗੇਨਾਈਜੇਸ਼ਨ ਨੂੰ ਲੈ ਕੇ ਕੋਈ ਨਹੀਂ ਅਪਰੋਚ ਨੂੰ ਕੋਈ ੜਕਾ ਨਹੀਂ ਹੈ ਦੇਖੋ ਅਪਰੋਚ ਨੂੰ ਜੇ ਡਿੱਕਾ ਹੁੰਦਾ ਤਾਂ ਡੰਨੇ ਵਾਲ ਸਾਹਿਬ ਸਾਡੇ ਨਾਲ ਹੀ ਰਹੇ ਆ ਉੱਥੇ ਦਿੱਲੀ ਦੇ ਜੀ ਉਹਨਾਂ ਨੂੰ ਅਪਰੋਚ ਦਾ ਕੋਈ ਸਾਡੇ ਨਾਲ ਨਹੀਂ ਮੈਂ ਐਸਕੇਮ ਦਾ ਤੌਰ ਤੇ ਕਰਦਾ ਉਹਨਾਂ ਨੂੰ ਕੋਈ ਇਹ ਨਹੀਂ ਗੱਲ ਅੱਜ ਉਹਨਾਂ ਨੇ ਅੱਡ ਮੋਰਚਾ ਆਵਦਾ ਲੰਘ ਸ਼ੁਰੂ ਕੀਤਾ ਉਹ ਆਪਣੀਆਂ ਕਾਲਾਂ ਦੇ ਰਹੇ ਕੋਈ ਟਾਈਮ ਨਹੀਂ ਬੰਗੋ ਸਾਹਿਬ ਜਿਵੇਂ ਬੋਟਾ ਸਿੰਘ ਸ਼ਾਦੀਪੁਰ ਜਾਣਾ ਚਾਹੁੰਦੇ ਨੇ ਉੱਥੇ ਲਖੋਵਾਲ ਜਾਣਾ ਚਾਹੁੰਦੇ ਨੇ ਲੇਕਿਨ ਜ਼ਿਆਦਾ ਜਿਹੜੇ ਲੋਕ ਨੇ ਉਹ ਕਹਿੰਦੇ ਨਹੀਂ ਜਾਣਾ ਚਾਹੀਦਾ ਇਸ ਕਰਕੇ ਇਹਨਾਂ ਦੀ ਆਵਾਜ਼ ਪਿੱਛੇ ਰਹਿ ਜਾਂਦੀ ਨਹੀਂ ਜੀ ਜਾ ਕੇ ਆਏ ਸਾਰੇ ਉੱਥੇ ਜੜੇ ਜਾ ਰਹੇ ਠੀਕ ਹੈ ਅਸੀਂ ਤਾਂ ਕਿਸ ਨੂੰ ਉਹ ਨਹੀਂ ਕਿਹਾ ਹੈ ਜੋ ਮਜਬੂਰ ਕਰ ਰਹੀ ਹੈ ਕਿ ਤੁਸੇ ਦਿੱਲੀ ਵਾਂਗ ਮੋਰਚਾ ਇਕੱਠੀ ਸਟੇਜ ਨਹੀਂ ਕਾੰਜੀ ਕਰਨਾ ਚਾਹਦੇ ਇਹ ਚੀਜ਼ਾਂ ਨੇ ਕਿ ਤੁਹਾਨੂੰ ਮਜਬੂਰ ਕਰ ਰਹੇ ਕਿ ਇਕੱਠੇ ਨਹੀਂ ਹੋਣਾ ਇਕ ਸਟੇਜ ਕਾੰਜੀ ਨਹੀਂ ਕੋਈ ਕੋਈ ਐਸਾ ਰੀਟੈਂਟ ਨਹੀਂ ਇਹ ਉਹਨਾਂ ਸਾਥੀਆਂ ਨੇ ਪਹਿਲਾਂ ਪਹਿਲ ਕਦਮੀ ਕਰਕੇ ਮੋਰਚਾ ਲਾਇਆ ਨਾ ਉੱਥੇ ਅਸੀਂ ਤਾਂ ਲਾਇਆ ਨਹੀਂ ਇਸ ਐਸਾ ਕੋਈ ਰਿਟੈਂਟ ਨਹੀਂ ਜੀ ਮੈਂ ਬਲੈਂਸ ਰੈਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਾਡੇ 21 ਤਰੀਕ ਨੂੰ ਸਾਡਾ ਜੋ ਆਲ ਇੰਡੀਆ ਦਾ ਸਯੁਗਤ ਮੋਰਚਾ ਸੀ ਉਹਨਾਂ ਦੇ 6 ਮੈਂਬਰੀ ਕਮੇਟੀ ਪਟਿਆਲੇ ਦੇ ਵਿੱਚ ਉਹਨਾਂ ਨੇ ਉਹਨਾਂ ਨਾਲ ਮੀਟਿੰਗ ਕੀਤੀ ਆ ਉਹਨਾਂ ਦੇ ਇੱਕ ਫਾਰਮ ਵੱਲੋਂ ਸਾਨੂੰ ਚਿੱਠੀ ਆਈ ਸੀ ਬਧੇਰ ਵੱਲੋਂ ਦੂਸਰੇ ਫਾਰਮੂਲੋਆਂ ਨਾਲ ਜਿਸ ਉਹਨਾਂ ਦੀ ਕੋਈ ਸਹਿਮਤੀ ਨਹੀਂ ਬਣੀ ਜਦੋਂ ਸਾਡੇ ਉਹਨਾਂ ਦੀ ਕੋਈ ਸਹਿਮਤੀ ਬਣਦੀ ਆ ਜਾਂ ਸਾਡਾ ਜਿਹੜਾ ਫਾਰਮ ਆ ਫਿਰ ਉਹਨਾਂ ਦੀਆਂ ਕੋਸ਼ਿਸ਼ਾਂ ਜਾਰੀ ਆ ਅਸੀਂ ਇੱਕ ਪਲੇਟਫਾਰਮ ਤੇ ਓਨਲੀ ਸਾਡਾ ਸਜੁਗਤ ਬੋਰਡ ਚ ਤਿਆਰ ਆ ਪਰ ਅਜੇ ਥੋੜਾ ਜਿਆ ਇਨਾ ਕੋ ਵੀ ਸਾਡੀ ਇੱਕ ਅੱਧੀ ਮੀਟਿੰਗ ਹੋਰ ਲੱਗੂਗੀ ਅੱਜ ਵੀ ਅਸੀਂ ਬਹੁਤ ਇਸ ਗੱਲ ਨੂੰ ਆਪਣੇ ਵਿੱਚ ਜੜੀ ਉਹ ਖਿਆ ਹੋ ਆ ਕਿ ਸਾਨੂੰ ਫੇਰ ਜਿਹੜੀ ਕੋਸ਼ਿਸ਼ ਕਰਨੀ ਚਾਹੀਦੀ ਹੈ ਆਪਣਾ ਸਿਹੜਾ ਸਾਡਾ ਆਲ ਇੰਡੀਆ ਦਾ ਸਾਡੀ 6 6 ਮੈਂਬਰੀ ਕਮੇਟੀ ਆ ਉਹਨਾਂ ਨੂੰ ਫੇਰ ਦੁਬਾਰਾ ਉਹਨਾਂ ਕੋ ਮੀਟਿੰਗ ਲੈ ਕੇ ਅਸੀਂ ਜਾ ਰਹੇ ਹਾਂ ਵਿੱਚ ਇੰਨਾ ਫਰਕ ਆ ਥੋੜਾ ਜਿਹਾ ਦੂਜੇ ਫੋਰਮ ਕਿਉਂ ਨਹੀਂ ਆਇਆ ਸੀ ਯਾਨੀ ਦੂਜੇ ਫੋਰਮ ਨਾਮ ਦੇ ਕਾਰਨ ਸੀ ਤਾਂ ਇਹਦਾ ਜਵਾਬ ਤੇ ਉਹ ਡੱਲੇਵਾਲ ਸਾਹਿਬ ਉਹ ਨਹੀਂ ਦੇ ਸਕਦੇ ਕਿ ਉਹਦੀ ਐਂ ਸੀ ਤੁਸੀਂ ਤੁਸੀਂ ਨਾਰਾਜ਼ ਹੋ ਨਹੀਂ ਆਏ ਸੀ ਇਸ ਤੇ ਹੈ ਹੀ ਆ ਜੀ ਤੁਸੀਂ ਤੁਹਾਡੀ ਬਿਲਕੁਲ ਜੇ ਜਦੋਂ ਆਪਾਂ ਇਕੱਤਰ ਪੱਤਾ ਹੀ ਕਰਨੇ ਆ ਇਕੱਠ ਕਰਨਾ ਵਾ ਇੱਕ ਇੱਕ ਹੋਣਾ ਉਹਦੇ ਵਿੱਚ ਸਾਰਿਆਂ ਦਾ ਸਾਰੇ ਮੈਂ ਇਕੱਠੇ ਬਹਿਣਾ ਤੇ ਸਾਰੇ ਹੈਗੇ ਉਹ ਹਾਂ ਜੀ ਜਾਣ ਬੁੱਝ ਕੇ ਨਹੀਂ ਆ ਰਹੇ ਤੁਹਾਡੇ ਨਾਲ ਇਹ ਜੀ ਉਹਨਾਂ ਦੀ ਮਨਸਾ ਤੇ ਉਹਨਾਂ ਨੂੰ ਪਤਾ ਲੱਗ ਸਕਦਾ ਉਹਨਾਂ ਕੋਲ ਤੇ ਸਵਾਲ ਕਰ ਸਕਦੇ ਪੱਪੂ ਸਾਹਿਬ ਪੱਪੂ ਸਾਹਿਬ ਵਾਹੀ ਹਾਂ ਜੀ ਤਾਂ ਕਿ ਤੂੰ ਤਾਂ ਗਲਤੀ ਤੇ ਸਾਰੇ ਕਹਿੰਦੇ ਹੋ ਪੰਗੂ ਸਾਹਿਬ ਇਧਰ ਪੰਗੂ ਸਾਹਿਬ ਯੈਸ ਸਰ ਇਧਰ ਜੀ ਤੁਸੀਂ बार-बार ਸਾਰੇ ਇਹੀ ਕਹਿ ਰਹੇ ਹੋ ਕਿ ਬਹੁਤ ਇੰਪੋਰਟੈਂਟ ਹੈ ਪ੍ਰੈਰੋਗੇਟਿਵ ਉਹਨਾਂ ਦਾ ਆਪਣਾ ਚੈ ਮਰਨ ਵਰਤਦਾ ਹੈ ਪਰ ਬਹੁਤ ਲਾਈਫ ਇੰਪੋਰਟੈਂਟ ਹੈ ਰੋਇ ਮੈਡੀਕਲ ਦੀ ਜਿਹੜੀ ਰਿਪੋਰਟਸ ਲੱਗ ਕੇ ਆ ਰਹੀਆਂ ਨੇ ਉਹਨਾਂ ਦੀ ਡਾਕਟਰਸ ਨੇ ਹੱਥ ਤੱਕ ਕਹਤਾ ਹੈ ਕਿ ਉਹਨਾਂ ਦੇ ਹਾਲਾਤ ਇੱਥੇ ਤੱਕ ਖਰਾਬ ਹੋ ਗਏ ਕਿ ਜਿਉ ਛੱਡ ਵੀ ਦੇਣਾ ਇਸ ਟਾਈਮ ਮਰਤੇ ਸ਼ਾਇਦ ਉਹਨਾਂ ਰਿਕਵਰ ਨਹੀਂ ਕਰ ਸਕਣਗੇ ਫਿਕਰਮੰਦ ਸਾਰੇ ਨੇ 71 ਤਾਲੀ ਤੁਸੀਂ ਮੀਟਿੰਗ ਵਿੱਚ ਕੀਤੀ ਇਹਨੇ ਲੰਮਾ ਲੰਮਾ ਕੀ ਕਿਉਂ ਕਰ ਰਹੇ ਹੋ ਇੰਨਾ ਵੀ ਕਿ ਜਿਹੜੀ ਪਹਿਲੇ ਤੁਸੀਂ ਆਲਰੇਡੀ ਇਕੱਠੇ ਕੰਮ ਕਰ ਚੁੱਕੇ ਹੋ ਕਿ ਪਹਿਲੀ ਵਾਰ ਤਾਂ ਹੈ ਨਹੀਂ ਵੀ ਬਿਲਕੇ ਬੈਠ ਲੈ ਦੇਖੋ ਲੰਮਾ ਨਹੀਂ ਰਹੇ ਫਿਕਰਮੰਦ ਤਾਂ ਸਰਕਾਰ ਨਹੀਂ ਫਿਕਰਮੰਦ ਹੈ ਇਹ ਨਹੀਂ ਫਿਕਰਮੰਦ ਤਾਂ ਸਰਕਾਰ ਨਹੀਂ ਹੈ ਨਹੀਂ ਜੇ ਕੋਈ ਇਹ ਤਾਂ ਫਿਕਰ ਮੰਦਾ ਅਸੀਂ 21 ਤਰੀਕ ਦੀ ਮੀਟਿੰਗ ਕੀਤੀ ਆ ਅੱਗੇ ਵੀ ਮੀਟਿੰਗ ਕਰਨ ਨੂੰ ਤਿਆਰ ਆਂ ਸਾਡਾ ਤਿਆਰ ਆ ਪੱਠੇ ਅੰਦੋਲਨ ਪੀਜਪੀ ਦੇ ਪ੍ਰਧਾਨੂਆਂ ਨੇ ਇਹ ਤਾਂ ਕਿਹਾ ਵੀ ਤੁਹਾਡੀ ਫੋਮੇ ਦੀ ਲੜਾਈ ਹੈ ਨਹੀਂ ਨਹੀਂ ਸਾਡੇ ਸਾਡੇ ਵੱਲੋਂ ਕੋਈ ਲੰਗਵਾਏ ਨਹੀਂ ਜਾ ਰਿਹਾ ਲੰਗਵਾਏ ਤਾਂ ਉਲਟਾ ਉਹਨਾਂ ਵੱਲੋਂ ਜਾ ਰਿਹਾ ਹੈ ਕਿਉਂਕਿ ਕਿੰਨੀ ਦੇਰ ਬਾਅਦ ਉਹਨਾਂ ਦਾ ਲੈਟਰ ਆਇਆ ਚਾਰ ਪੰਜ ਮਹੀਨੇ ਪ੍ਰੋਸੈਸ ਬੰਦ ਰਿਹਾ ਤੁਹਾਡੀ ਜਾਣਕਾਰੀ ਫਰਵਰੀ ਚ ਮੋਰਚਾ ਲੱਗਿਆ ਮਾਰਚ ਮਾਰਚ ਦੇ ਵਿੱਚ ਮੀਟਿੰਗਸ ਹੋਈਆਂ ਪ੍ਰੋਸੈਸ ਬੰਦ ਹੋ ਗਿਆ ਹੁਣ ਦੁਬਾਰਾ ਇਨੀਸ਼ੀਏਟਿਵ ਨਾਲ ਲੱਤਾਂ ਸਿਦਵਾਰਾ ਫੇਰ ਗਏ ਤੁੰਗੋ ਸਰ ਮੀਟਿੰਗ ਦੁਬਾਰਾ ਕੀਤੀ ਹੈ ਸਰ ਤੁਸੀਂ ਰਾਸ਼ਟਰਪਤੀ ਨੂੰ ਜਨਵਰੀ ਦੇ ਪਹਿਲੇ ਹਫਤੇ ਮਿਲ ਰਹੇ ਹੋ ਇਹਦੀ ਕੀ ਗਰੰਟੀ ਹੈ ਕਿ ਲੱਤਾਂ ਜਿਹੜੇ ਨੇ ਇੰਨੇ ਦਿਨੋਂ ਬਚੇ ਜਾਣਗੇ ਮਤਲਬ ਇੱਕ ਇੱਕ ਘੰਟਾ ਬੜਾ ਕੀਮਤੀ ਹੈ ਉਹਨਾਂ ਦੀ ਮਤਲਬ ਹੱਥ ਨਹੀਂ ਉੱਠ ਰਿਹਾ ਤੁਸੀਂ 10 15 ਦੇ ਬੋਲਦੇ ਹੋ ਪਰ ਹੋਰ ਇਹ ਕਹਿੰਦੇ ਕੀ ਗਰੰਟੀ ਹੈ ਕਿ ਰਾਸ਼ਟਰਪਤੀ ਮਿਲਣਗੇ ਤੇ ਉਸ ਤੋਂ ਬਾਅਦ ਉਹ ਠੀਕ ਹੋ ਜਾਣਗੇ ਦੇਖੋ ਉਹਦਾ ਸਰਕਾਰ ਦੀ ਜ਼ਿੰਮੇਵਾਰੀ ਹੈ ਨਾ ਸਰਕਾਰ ਨੇ ਦੇਖਣਾ ਹੈ ਸਰਕਾਰ ਅਸਲ ਅਸਲ ਪੰਜਾਬ ਗਵਰਨਮੈਂਟ ਨੂੰ ਸੈਂਟਰ ਗਵਰਨਮੈਂਟ ਨੂੰ ਬੜਾ ਬਲਦੇ ਕੇ ਕਿਹਾ ਪਹਿਲਾਂ ਵੀ ਗਾਜ ਫੇਰ ਕਹਿੰਦੇ ਵੀ ਫੋਰਨ ਇੰਟਰਫੇਅਰ ਕਰਨ ਪੰਜਾਬ ਦਾ ਮੁੱਖ ਮੰਤਰੀ ਹੈ ਜਿਹੜਾ ਪਹਿਲਾਂ ਇੱਥੇ ਮੀਟਿੰਗਸ ਕਰਵਾਉਂਦਾ ਰਿਹਾ ਅੱਜ ਉਹ ਚੁੱਪਾ ਇੱਥੇ ਜਾਂਦਾ ਵੀ ਕੋਈ ਨਹੀਂ ਇਹ ਜ਼ਿੰਮੇਵਾਰੀ ਕਿਉਂ ਨਹੀਂ ਲੰਦੇ ਇਸ ਗੱਲ ਦੀ ਇਹ ਜਾਣ ਇੰਟਰਫੇਅਰ ਕਰਨ ਸੀਐਨ ਦਾ ਵੀ ਬਿਆਨ ਆਇਆ ਕਹਿੰਦੇ ਯੂਕਰੇਨ ਦੀ ਲੜਾਈ ਪੀ ਹੈ ਰੋਕ ਸਕਦੇ ਆ ਤਾਂ ਉੱਥੇ ਕਿਉਂ ਨਹੀਂ ਜਾਂਦੇ ਹਾਂਜੀ ਲਖੋਵਾਲਾ ਸਾਹਿਬ ਵੱਡੇ ਲੀਡਰ ਨੇ ਸਾਨੂੰ ਬਹੁਤ ਫਿਕਰ ਆ ਉਹਨਾਂ ਦਾ ਅਸੀਂ 13 ਮਹੀਨੇ ਇੱਕ ਟਰਾਲੀ 'ਚ ਬੈਠ ਬੈਠ ਕੇ ਅਸੀਂ ਗੁਜ਼ਾ ਲਿਆ ਨੇ ਅਸੀਂ ਉਹਨਾਂ ਦੇ ਲਈ ਹਰ ਪ੍ਰੋਗਰਾਮ ਦੇ ਰਹੇ ਆ ਪੈਰਲਲ ਪ੍ਰੋਗਰਾਮ ਦੇ ਰਹੇ ਆ ਅਸੀਂ ਇਹ ਨਹੀਂ ਵੀ 5000 ਬੰਦਾ ਉੱਥੇ ਬਿਠਾ ਦਈਏ ਜਾ ਕੇ ਉਹਨਾਂ ਨਾਲ ਕਿਹੜਾ ਉਹਨਾਂ ਦੀ ਬਚ ਬਚ ਸਕਦੇ ਆ ਅਸੀਂ ਸਰਕਾਰ ਤੇ ਪ੍ਰੈਸ਼ਰ ਦੂਜੇ ਤਰੀਕਿਆਂ ਨਾਲ ਅਸੀਂ ਪ੍ਰੈਸ਼ਰ ਪਾ ਰਹੇ ਆ ਜਿਵੇਂ ਅਸੀਂ ਕੱਲ ਪ੍ਰੈਸ਼ਰ ਪਾਇਆ 23 ਨੂੰ ਅਸੀਂ ਰਾਸ਼ਟਰਪਤੀ ਤੋਂ ਸਮਾਂ ਮੰਗਿਆ ਸਾਨੂੰ 2 ਦਿਨਾਂ ਨੂੰ ਵੀ ਮਿਲ ਸਕਦਾ ਸਾਨੂੰ 4 ਦਿਨਾਂ ਨੂੰ ਮਿਲ ਸਕਦਾ ਇਸ ਲਈ ਅਸੀਂ ਅਰਦਾਸਾਂ ਵੀ ਕਰਦੇ ਆ ਵੀ ਕੁਝ ਨਾ ਹੋਵੇ ਤੇ ਸਰਕਾਰ ਨੇ ਬਚਾਉਣਾ ਉਹਨਾਂ ਨੂੰ ਕਿਉਂਕਿ ਉਹਨਾਂ ਨੇ ਲਕੀਰ ਖਿੱਚੀ ਹੋਈ ਆ ਵੀ ਇਹ ਮੰਗਾ ਮੰਨੀਆਂ ਤੋਂ ਬਿਨਾਂ ਐਮਐਸਪੀ ਤੋਂ ਬਿਨਾਂ ਮੈਂ ਮਰਨ ਵਰਤੋਂ ਨਹੀਂ ਉੱਠਣਾ ਇਸ ਲਈ ਸਰਕਾਰ ਤੇ ਅਸੀਂ ਪ੍ਰੈਸ਼ਰ ਪਾ ਰਹੇ ਹਾਂ ਸਰਕਾਰ ਨੇ ਬਚਾਉਣਾ ਸਰਕਾਰ ਦੀ ਜ਼ਿੰਮੇਵਾਰੀ ਹੋ ਜੇ ਉਹਨਾਂ ਨੂੰ ਕੁਝ ਹੁੰਦਾ ਲਖਵਾਲ ਸਿੰਘ ਤੁਸੀਂ ਤੁਸੀਂ ਜਿਹੜੇ ਜਾ ਉਹਨਾਂ ਦੀ ਜਾਨ ਦੀ ਹਰ ਕੋਈ ਅੱਜ ਅਰਦਾਸ ਕਰ ਰਿਹਾ ਹੈ ਕਿ ਠੀਕ ਰਹਿਣ ਤੋੜਦਾ ਇੱਕ ਵਫਦ ਇਕੱਠਾ ਹੋ ਕੇ ਕਿਉਂ ਨਹੀਂ ਜਾਂਦਾ ਕਿਉਂ ਨਹੀਂ ਉਹਨਾਂ ਦਾ ਮਰਨ ਵਰਤ ਜਿਹੜਾ ਕਿ ਆ ਉਹ ਸਮਾਪਿਤ ਕਰਾਉਂਦਾ ਕਿਉਂ ਉਸ ਜਾਨ ਨੂੰ ਕੁੱਝ ਦੱਸ ਕੀਮਤੀ ਜਨ ਬਣਾ ਕੇ ਕਿਉਂ ਅੱਜ ਤੱਕ ਕਰਨਾ ਚਾਹੁੰਦੇ ਆ ਵੀ ਠੀਕ ਆ ਕੁਰਬਾਨੀ ਜ਼ਰੂਰੀ ਐ ਜਾਇ ਇਹਦੇ ਵਿੱਚ ਕਿਸੇ ਨਹੀਂ ਕੋਈ ਲਾਈਨ ਹੋਰ ਐਡ ਕਰ ਲਈਏ ਅਸੀਂ 10 ਬੰਦੇ ਜਾ ਕੇ ਮਟਕੈ ਸਾਹਿਬ ਨਾਲ ਲੈ ਕੇ ਗਏ ਅਸੀਂ 10 ਬੰਦੇ ਜਾ ਕੇ ਆਏ ਸੁਣੋ ਸੁਣੋ ਉੱਥੇ ਉਹ ਉਹਨਾਂ ਨੂੰ ਮਿਲ ਕੇ ਆਏ ਆ ਉਹ ਐਸਕੇਮ ਵੱਲੋਂ ਨਹੀਂ ਉਹਨਾਂ ਨੇ ਸਪਸ਼ਟੀਕਰਨ ਦਿੱਤਾ ਸੀ ਉਸ ਤੋਂ ਬਿਨ ਗਰੁੱਪ ਦੇ ਵਿੱਚ ਆਪਣੇ ਤੌਰ ਤੇ ਗਏ ਆ ਵਿਜੀਟੌਰ ਦੇ ਐਸਕੇਮ ਦਾ ਜ਼ਿਕਰ ਨਹੀਂ ਆਇਆ ਉਹਦੇ ਵਿੱਚ ਐਸਕੇਮ ਦੀ ਟੀਮ ਗਈ ਆ 6 ਮੈਂਬਰੀ 21 ਤਰੀਕ ਨੂੰ ਸਰ ਐਸਕੇਮ ਦੀ ਟੀਮ ਗਈ ਆ ਵਫਤ ਮੈਂ ਜਿਹੜੀ ਗੱਲ ਕਰ ਰਿਹਾ ਅਧਿਕਾਰਕ ਤੌਰ ਤੇ ਵਫਤ ਜਾ ਕੇ ਉਹ ਮਰਨੁਭਰਤ ਸਮਾਪਤ ਕਿਉਂ ਨਹੀਂ ਕਰਾਉਂਦਾ ਜੇ ਤੁਹਾਨੂੰ ਲੱਗਦਾ ਵੀ ਇੰਨੀ ਜਾਣ ਕੀਮਤੀ ਹੈ ਕਿਉਂਕਿ ਉਹਨਾਂ ਉਹਨਾਂ ਦੀ ਜੋ ਟੀਮਾਂ ਨਾਲ ਗੱਲਾਂ ਹੋਈਆਂ ਉਹ ਕਹਿੰਦੇ ਵੀ ਮਰਨੁਭਰਤ ਤੇ ਸਮਾਪਤ ਨਹੀਂ ਹੋ ਸਕਦਾ ਕਿਉਂਕਿ ਪਹਿਲਾਂ ਸਿੱਧਾ ਜਾ ਕੇ ਸਮਾਪਤ ਨਹੀਂ ਕਰਾਇਆ ਜਾ ਸਕਦਾ ਪਹਿਲਾਂ ਉਹਨਾਂ ਦੀ ਟੀਮਾਂ ਨਾਲ ਗੱਲਾਂ ਹੁੰਦੀਆਂ ਨੇ ਜਿਉ ਮੰਨਣਗੇ ਤਾਂ ਸਮਾਪਤ ਅਸੀਂ ਕਰਾਉਣ ਨੂੰ ਤਿਆਰ ਹਾਂ ਬਸ ਟੀਮਾਂ ਦੇ ਉੱਤੇ ਕਿਉਂ ਯਕੀਨ ਕੀਤਾ ਜਾ ਰਿਹਾ ਸਿੱਧਾ ਕਿਉਂ ਨਹੀਂ ਜਾ ਕੇ ਸਾਰਾ ਕੁਝ ਬਸ ਹੋ ਰਿਹਾ ਜਾਂ ਤੁਸੀਂ ਪ੍ਰੈਸ ਦੇ ਰਹੇ ਇਹ ਕਿਉਂ ਨਹੀਂ ਕਹਿੰਦੇ ਵੀ ਅਸੀਂ ਇਕੱਠੇ ਹਾਂ ਗੱਲ ਤੁਸੀਂ ਵੀ ਨਹੀਂ ਕੀ ਹੈ ਮੈਂ ਬੋਲਣਾ ਚਾਹੁੰਦਾ ਜੇ ਥੋੜਾ ਜੀ ਜੀ ਕਾਰਨ ਕੀ ਹੈ ਐਸਕੀਐਮ ਸਾਰਾ ਜਾਣਨਾ ਚਾਹੁੰਦਾ ਹੈ 8 ਬੰਦ 8 ਬੰਦਾਂ ਦੇ ਵਿੱਚ ਮੈਂ ਕਿੰਨੇ ਮਿੰਟ ਦੀ ਸੁਣ ਲਓ 8 ਬੰਦਿਆਂ ਦਾ ਵਕਤ ਗਿਆ ਬੇਨਤੀ ਹੈ ਵੀ ਉੱਥੇ ਸਟੇਜ ਲੱਗੀ ਸੀ 8ਾਂ ਬੰਦਿਆਂ ਚੋਂ ਐਸਕੀਐਮ ਦਾ ਇੱਕ ਮੈਂਬਰ ਬੁਲਾਉਣਾ ਚਾਹੀਦਾ ਰਕੇਸ਼ ਕੇ ਤੁਹਾਨੂੰ ਬੁਲਾਉਣਾ ਚਾਹੀਦਾ ਸੀ ਮੈਂ ਜੱਥੇ ਲੈ ਕੇ ਗਿਆ ਮੇਰੇ ਦੋ ਜੱਥੇ ਗਏ ਉੱਥੇ ਜਾ ਕੇ ਨਾ ਮਿਲਾਇਆ ਜਾਂਦਾ ਨਾ ਬੁਲਾਇਆ ਜਾਂਦਾ ਜਿਹੜਾ ਲੀਡਰ ਐਸਕੀਐਮ ਦਾ ਜਾਊਗਾ ਉੱਥੇ ਬੈਠ ਕੇ ਮੀਟਿੰਗ ਵੀ ਕਰੂਗਾ ਉੱਥੇ ਸਟੇਜ ਤੇ ਵੀ ਬੋਲੂਗਾ ਫਿਰ ਅਸੀਂ ਐਡ ਹੋਵਾਂਗੇ ਉਹਦੇ ਵਿੱਚ ਜੇ ਇਹ ਕੱਜ ਅਵੀ ਐਸਕੇਮ ਨੂੰ ਦਾ ਲੀਡਰ ਜਾ ਕੇ ਬੈਠ ਜਾਣ ਉੱਥੇ ਬੋਲਣ ਵੀ ਨਾ ਕੋਈ ਕਿ ਉਹਨਾਂ ਦੀ ਮੀਟਿੰਗ ਨਾ ਹੋਵੇ ਦੱਸੋ ਫਿਰ ਉਹਦਾ ਕੀ ਸਿਸਟਮ ਜਾ ਕੇ ਸਾਡੇ ਕੋਲ ਪ੍ਰੋਗਰਾਮ ਨਹੀਂ ਬਣਦਾ ਉਹ ਪੂਰੀ ਸੰਸ਼ਨਾ ਹੁੰਦਾ ਨਾ ਉਹ ਜਾਨ ਨੂੰ ਸਾਰੇ ਹਰਕ ਨੂੰ ਫਿਕਰ ਉਹਦੀ ਜਾਨ ਦਾ ਫਿਕਰ ਹੈ ਸਾਡੇ ਸਾਥੀ ਆ ਉਹ ਪੰਗੂ ਜੀ ਇਹਦਾ ਮਤਲਬ ਉਹ ਤੁਹਾਡੇ ਨਾਲ ਏਕਾ ਨਹੀਂ ਕਰਦਾ ਨਹੀਂ ਨਹੀਂ ਸਰ ਸਾਡੀ ਬੇਨਤੀ ਇਹ ਹੈ ਐਸਕੇਮ ਦੇ ਜਾਣ ਤੇ ਕੀ ਇਹ ਤੁਸੀਂ ਗਰੰਟੀ ਕਰ ਦੋਗੇ ਕਿ ਢੱਲੇਵਾਲ ਸਾਹਿਬ ਨੇ ਮਰਦੂਦਾਰ ਤੋੜ ਦੇਣਾ ਸਾ ਸਾਡਾ ਕਿਹੜਾ ਅਧਿਕਾਰ ਹੈ ਇੱਕ ਮਿੰਟ ਜੀ ਸੁਣ ਸਾਡਾ ਕਿਹੜਾ ਅਧਿਕਾਰ ਹੈ ਸਾਡੇ ਕੋਲ ਐਸਾ ਵੀ ਜਾ ਕੇ ਉਹਨਾਂ ਨੂੰ ਕਹੀਏ ਤੁਸੀਂ ਮਨਵਰਤ ਉੱਠ ਜਾਓ ਅਸੀਂ ਤਾਂ ਕਹਿ ਨਹੀਂ ਸਕਦੇ ਇਸ ਤਰ੍ਹਾਂ ਸੰਘਰਸ਼ਾਂ ਦੇ ਮੈਦਾਨ ਦੇ ਵਿੱਚ ਅਸੀਂ ਵੀ ਉਹ ਵੀ ਨਾ ਇਹ ਇਹ ਕਿਉਂ ਜੀ ਬੋਸ ਸਾਹਿਬ ਤੁਸੀਂ ਤੁਸੀਂ ਉਸ ਗੱਲ 'ਤੇ ਮੋਹਰ ਟਾ ਦਿਓ ਇਹ ਇਹ ਉਹਨਾਂ ਦਾ ਆਪਣਾ ਫੈਸਲਾ ਤੁਸੀਂ ਕਹਿ ਰਹੇ ਹੋ ਕਿ ਇਸ ਕੇਸ ਦੇ ਨਾਲ ਜਾਨ ਨਾਲ ਮਰਨ ਦਾ ਕੋਈ ਗਾਰੰਟੀ ਨਹੀਂ ਹੈ ਰਾਸ਼ਟਰਪਤੀ ਕੋਲ ਜਾਨ ਨਾਲ ਮੰਗਾ ਹਾਲ ਹੋ ਜਾਣ ਦੀ ਗਾਰੰਟੀ ਹੈ ਜੀ ਕੋਈ ਗਾਰੰਟੀ ਨਹੀਂ ਹਾਂ ਉਹ ਇਹ ਏ ਉਹਨਾਂ ਦਾ ਆਪਣਾ ਫੈਸਲਾ ਦੇਖੋ ਉਹਨਾਂ ਨੇ ਆਪਣੇ ਫੈਸਲੇ ਅਨੁਸਾਰ ਬੈਠੇ ਆ ਉਹਨਾਂ ਦੇ ਦੋ ਫੋਰਮ ਨੇ ਉਹਨਾਂ ਦੀ ਜਥੇਬੰਦੀ ਹੈ ਉਦੋਂ ਸਾਰਿਆਂ ਨੂੰ ਉੱਠਣਾ ਹੈ ਅਲਸੋ ਸਰਕਾਰ ਨੂੰ ਪ੍ਰੈਸ਼ਰਾਈਜ਼ ਕਰ ਸਕਦਾ ਹੈ ਇਹ ਗੱਲ ਰਹੀ ਹੈ ਕਿ ਕਿੰਨੇ ਕੈਸਸ ਜਸਟਾਈਆ ਕਿ ਜਿਹੜਾ ਫੰਡਿੰਗ ਦਾ ਮਾਮਲਾ ਬਿਲਕੁਲ ਕੋਈ ਗਾਰੰਟੀ ਨਹੀਂ ਪਰ ਰਾਹ ਵੀ ਇਹੀ ਹੈ ਰਾਸ਼ਟਰਪਤੀ ਨੂੰ ਇੱਕ ਮਿੰਟ ਇੱਕ ਮਿੰਟ ਠੀਕ ਨਹੀਂ ਨਹੀਂ ਕੋਈ ਇਹ ਇਹ ਗੱਲ ਕਦੇ ਨਹੀਂ ਚੱਲ ਰਹੀ ਆ ਕਿ ਐਸਕੇ ਪਾ ਦਾ ਲੀਡਰ ਉਹਨਾਂ ਡੱਲੇਵਾਲ ਸਾਹਿਬ ਦੇ ਮਰਨਵਾਰਤ ਦੀਗਾ ਤਕਰੀਰਾਂ ਤਿਆਰ ਕਰਦੇ ਪਰ ਇੱਥੇ ਆ ਕੇ ਕੁਝ ਨਹੀਂ ਆ ਗਿਆ ਹੰਟਿੰਗ ਇੱਕ ਬਹਾਨਾ ਹੈਗਾ ਚਲੋ ਬਚਨ ਦੀ ਦੋਵੇਂ ਧਰ ਕੱਟੇ ਨਹੀਂ ਹੋ ਰਹੇ ਚਲੋ ਅਸੀਂ ਨਹੀਂ ਇਹਦੇ ਪਿੱਛੇ ਸੁਣਿਆ ਇਹ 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 ਅੱਜ ਦੀ ਮੀਟਿੰਗ ਦਾ ਕੋਈ ਏਜੰਡਾ ਨਹੀਂ ਸਰ ਮਰਨਵਾਰਤ ਦਾ ਨਾ ਚੁਣਾਓ ਓਟੋ ਘਟ ਹਾਲਚਾਲ ਪੁੱਛਣੇ ਚਲੇ ਜਾਓ ਉੱਥੇ ਨਹੀਂ ਜਾ ਰਹੇ ਸਾਡੇ ਲੀਡਰ ਅਸੀਂ ਅਸੀਂ ਕਿਸੇ ਵੀ ਪਬੰਦੀ ਦੇ ਲਾਈਵ ਕੋਈ ਨਾ ਜਾਵੇ ਪੁੱਛਣ ਸਾਰੇ ਜਾ ਰਹੇ ਆਪਣੇ ਤੌਰ ਤੇ ਅਸੀਂ ਅਸੀਂ ਪਬਲਿਕ ਵੀਵ ਤੇ ਸਾਰੀ ਪ੍ਰੈਸ ਨੂੰ ਕਹਿ ਰਹੇ ਹਾਂ ਇਸ ਗੱਲ ਉਥੇ ਜਾ ਕੇ ਕਹਿਣਾ ਨਹੀਂ ਸਾਰੀ ਪ੍ਰੈਸ ਨੂੰ ਹਰਿਆਣਾ ਦੀ ਜਿਹੜੀ ਖਾਪਾ ਹੈਗੀਆਂ ਨੇ ਇਕੱਠੀਆਂ ਹੋ ਰਹੀਆਂ ਤੇ ਉਹ ਕਹਿ ਰਹੀਆਂ ਕਿ ਜੇਕਰ ਪੰਜਾਬ ਚ ਕਿਸਾਨੀ ਜੁੱਧੇ ਜਿੱਥੇ ਬੰਦੀਆਂ ਸਾਰੀਆਂ ਬੋਡੀਜ਼ ਇਕੱਠੀਆਂ ਨਹੀਂ ਹੁੰਦੀਆਂ ਜੇ ਅਸੀਂ ਮੀਡੀਏਟਰ ਦਾ ਕੰਮ ਕਰਦੇ ਆਂ ਜੇਕਰ ਉਹ ਤੁਹਾਨੂੰ ਬੁਲਾਉਂਦਿਆਂ ਨੇ ਸਾਰੇ ਇਕੱਠੇ ਹੋ ਜੂਗੇ ਚਲੋ ਵੈਲਕਮ ਹੈ ਦੇਖਾਂਗੇ Let them come ਇਹਦੇ ਵਿੱਚ ਬੰਗੂ ਸਾਹਿਬ ਹਰਿਆਣਾ ਦੀ ਖਾਪਾ Let them come ਅਸੀਂ ਵਿਚਾਰਾਂਗੇ ਇਸਨੂੰ ਖਾਪਾ ਯੂਪੀ ਦੀਆਂ ਖਾਪਾ ਨੂੰ ਸਮਰਥਨ ਦੇਤਾ ਕਹਿੰਦੇ ਅਸੀਂ ਵੀ ਨਾਲ ਆ ਮੈਂ ਕਿਹਾ ਕੋਈ ਵੀ ਯਤਨ ਕਰੂਗਾ ਵੈਲਕਮ ਹੈ ਕੋਈ ਵੀ ਯਾਤਰਾ ਪਾਜੀ ਤੁਹਾਨੂੰ ਵੈਲਕਮ ਹੈ ਸਰ ਜੀ ਤੁਸੀਂ 29 ਤਰੀਕ ਨੂੰ ਜਾ ਰਹੇ ਹੋ ਥਾਪਾ ਦੀ ਜਿਹੜੀ ਉਹਨਾਂ ਪੰਚਾਇਤ ਹੈਗੀ ਤੁਸੀਂ ਉਹਦੇ ਜਾ ਰਹੇ ਹੋ ਤੁਹਾਨੂੰ ਕੀ ਨਹੀਂ ਨਹੀਂ ਸਾਨੂੰ ਕੋਈ ਸੱਦਾ ਨਹੀਂ ਹੈ ਜੀ ਸਾਨੂੰ ਉਹਦਾ ਕੋਈ ਸੱਦਾ ਨਹੀਂ ਹੈ ਸੁਣੋ ਮੈਂ ਜਾਣਾਂ ਕਿ ਉਹ ਬੱਸ ਹੋ ਨਹੀਂ ਸਕਦਾ ਉਹ ਬੱਸ ਬੋਲੋ ਬਹੁਤ ਬਹੁਤ ਧੰਨਵਾਦ ਜੀ ਉਸ ਵਾਸਤੇ ਜਿਹੜਾ ਕਾਕਾ ਸਿੰਘ ਕੋਟਲਾ ਉਹ ਕਹਿੰਦਾ ਵਾ ਪਹੁੰਚ ਪਹੁੰਚਦਾ ਬਹੁਤ ਬਹੁਤ ਅਨੁਭਵੀ ਸਾਬ ਦਾ ਨਿਹਾਲ ਹਾਂਜੀ ਹਾਲ ਲੈ ਲਓ ਉਹ ਲੈ ਗਿਆ